ਬਈ ਆਪਣੇ ਇੰਡੀਆ ਵਿੱਚ ਜਿੱਥੇ ਕਿ ਲੋਕ ਠੰਡ ਤੋਂ ਬਚਣ ਲਈ ਕੋਟ, ਸਵੈਟਰ ਤੇ ਰਜਾਈਆਂ ਵਿੱਚ ਲੁਕ ਜਾਂਦੇ ਆ, ਉੱਥੇ ਹੀ ਰੂਸ ਵਰਗੇ ਠੰਡੇ ਦੇਸ਼, ਜਿੱਥੇ ਕਿ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਵੀ ਹੇਠਾਂ ਡਿੱਗ ਪੈਂਦਾ ਗਾ, ਉੱਥੇ ਆਪਣੇ ਜਿਹੜੇ ਘਰਾਂ ਦੀਆਂ ਕੰਧਾਂ ਨੂੰ ਵੀ ਜਾਕਟਾਂ ਪਵਾ ਦਿੰਦੇ ਹੈਗੇ। ਦਰਅਸਲ ਜਿਹੜੀ ਚੀਜ਼ ਨਾਲ ਇਹ ਘਰ ਦੀਆਂ ਦੀਵਾਰਾਂ ਨੂੰ ਕਵਰ ਕਰਦੇ ਹੈਗੇ, ਇਸ ਦਾ ਨਾਂ ਗਾ ਸਪਲਿਟ ਫੋਮ, ਇਨਸੂਲੇਸ਼ਨ ਫੋਮ। ਇਹ ਇੱਕ ਖਾਸ ਕਿਸਮ ਦੀ ਫੋਮ ਹੁੰਦੀ ਹੈ ਜਿਹੜੀ ਕਿ ਹਵਾ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਇੰਨੀ ਜ਼ਿਆਦਾ ਸਖਤ ਅਤੇ ਕਠੋਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੀ ਕੋਈ ਵੀ ਜਿਹੜੀ ਹਵਾ ਲੰਘਣੀ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਇਸ ਨੂੰ ਘਰ ਦੀਆਂ ਕੰਧਾਂ, ਫਰਸ਼ ਅਤੇ ਛੱਤ ਉੱਪਰ ਫੈਲਾਇਆ ਜਾਂਦਾ ਕਿ ਤਾਂ ਕਿ ਜਿਹੜੀ ਕਮਰਾ ਗਰਮ ਰਹਿ ਸਕੇ ਅਤੇ ਅੰਦਰ ਬਾਹਰ ਜਿਹੜੀ ਹਵਾ, ਠੰਡੀ ਹਵਾ ਕ੍ਰੋਸ ਨਾ ਹੋ ਸਕੇ, ਅਤੇ ਇਹ ਪੂਰੀ ਕਾਮਯਾਬ ਹੁੰਦੀ ਹੈਗੀ ਠੰਡੇ ਦੇਸ਼ਾਂ ਵਿੱਚ। ਤਾਂ ਇਹ ਖਾਸ ਕਿਸਮ ਦੀ ਫੋਮ ਦੋ ਤਰ੍ਹਾਂ ਦੇ ਕੈਮੀਕਲਾਂ ਤੋਂ ਮਿਲ ਕੇ ਬਣਦੀ ਹੈ, ਆਈਸੋਸਾਈਨੇਟ ਤੇ ਪੋਲੀਓਰੇਸਿਨ, ਜੋ ਆਪਸ ਵਿੱਚ ਮਿਲਦੇ ਹੀ ਝੱਗ ਬਣਾਉਂਦੇ ਹੈਗੇ ਖਾਸ ਕਿਸਮ ਦੀ, ਜਿਹੜੀ ਕਿ ਦੀਵਾਰਾਂ ਨੂੰ ਚਿਪਕ ਜਾਂਦੀ ਹੈ ਤੇ ਕੁਝ ਹੀ ਸੈਕਿੰਡਾਂ ਵਿੱਚ ਸਾਰੀਆਂ ਦੀਵਾਰਾਂ ਨਾਲ ਫੈਲ ਜਾਂਦੀ ਹੈ, ਫੁੱਲ ਕੇ ਕਵਰ ਕਰ ਲੈਂਦੀ ਹੈ ਤੇ ਇਸ ਵਿੱਚ ਕੋਈ ਵੀ ਛੋਟੀ ਤੋਂ ਛੋਟੀ ਚਾਹੇ ਵੱਡੀ ਦਰਾਰ ਹੋਵੇ, ਹਰ ਤਰ੍ਹਾਂ ਦੀ ਦਰਾਰ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੰਦੀ ਹੈ ਤੇ ਠੰਡ ਅੰਦਰ ਨਹੀਂ ਆਉਂਦੀ ਤੇ ਕਮਰੇ ਨੂੰ ਪੂਰੀ ਗਰਮਾਇਸ਼ ਰਹਿੰਦੀ ਹੈ। ਇਸ ਤਰ੍ਹਾਂ ਦੇ ਜਿਹੜੇ ਫੋਮ ਆ ਗਈ, ਨਾਰਵੇ, ਕੈਨੇਡਾ, ਰੂਸ ਅਤੇ ਅਮਰੀਕਾ ਵਰਗੇ ਠੰਡੇ ਦੇਸ਼ਾਂ ਵਿੱਚ ਇਹ ਫੋਮ ਅਪਲਾਈ ਕੀਤੀ ਜਾਂਦੀ ਹੈ, ਜੋ ਕਿ ਉਹਨਾਂ ਦੇ ਜਿਹੜੇ ਠੰਡੇ ਕਮਰਿਆਂ ਨੂੰ ਜਿਹੜੀ ਗਰਮ ਰੱਖਦੀ ਹੈਗੀ। ਤਾਂ ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਚੰਗੀ ਲੱਗੀ ਤਾਂ।